ਹਾਂਜੀ, ਜਿਨ੍ਹਾਂ ਨੂੰ ਹਿਚਕੀ ਖਾਣਾ ਖਾਣ ਸਮੇਂ ਆਉਂਦੀ ਹੈ ਜਾਂ ਖਾਣਾ ਖਾਣ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ ਹਿਚਕੀ ਆਉਂਦੀ ਆ, ਤਾਂ ਉਹਨਾਂ ਲਈ ਅਹਿਮ ਖਬਰ ਆ, ਕੱਲੀ ਕੱਲੀ ਗੱਲ ਧਿਆਨ ਨਾਲ ਸੁਣ ਲੈਣਾ। ਹਿਚਕੀ ਆਉਣਾ ਬਹੁਤ ਹੀ ਆਮ ਗੱਲ ਮੰਨਿਆ ਜਾਂਦਾ, ਜੋ ਲਗਭਗ ਹਰ ਕਿਸੇ ਨੂੰ ਆਉਂਦੀ ਹੈ। ਇਹ ਡਾਇਆਫ੍ਰਾਮ ਨਾਮਕ ਮਾਸਪੇਸ਼ੀ ਦੇ ਅਚਾਨਕ ਬੇਕਾਬੂ ਸੁੰਗੜਨ ਕਾਰਨ ਹੁੰਦਾ, ਜਿਸ ਨਾਲ ਹਿਚਕੀ ਵਰਗੀ ਆਵਾਜ਼ ਪੈਦਾ ਹੁੰਦੀ ਆ। ਹਿਚਕੀ ਆਮ ਤੌਰ ਤੇ ਕੁਝ ਮਿੰਟਾਂ ਦੇ ਵਿੱਚ ਆਪਣੇ ਆਪ ਬੰਦ ਵੀ ਹੋ ਜਾਂਦੀ ਆ। ਬਹੁਤ ਘੱਟ ਮਾਮਲਿਆਂ ਦੇ ਵਿੱਚ ਇਹ ਕਿਸੇ ਸਮੱਸਿਆ ਦਾ ਸੰਕੇਤ ਹੋ ਸਕਦੀ ਆ। ਹਿਚਕੀ ਉਦੋਂ ਹੁੰਦੀ ਆ ਜਦੋਂ ਹਵਾ ਦੇ ਵਿੱਚ ਸਾਹ ਲੈਣ ਦੀ ਪ੍ਰਕਿਰਿਆ ਅਸਥਾਈ ਤੌਰ ਤੇ ਵਿਘਨ ਪਾਉਂਦੀ ਆ। ਇਹ ਪੇਟ ਦੇ ਵਿੱਚ ਗੈਸ, ਮਸਾਲੇਦਾਰ ਭੋਜਨ ਜਾਂ ਅੰਤਰੀ ਪਾਚਨ ਜਾਂ ਸਾਹ ਸੰਬੰਧੀ ਸਮੱਸਿਆਵਾਂ ਕਾਰਨ ਹੋ ਸਕਦੀ ਆ। ਜ਼ਿਆਦਾਤਰ ਸਮਾਂ ਹਿਚਕੀ ਨੁਕਸਾਨਦੇਹ ਨਹੀਂ ਹੁੰਦੀ। ਲੋਕ ਉਹਨਾਂ ਨੂੰ ਆਮ ਜਿਹੜਾ ਮੰਨਦੇ ਨੇ ਤੇ ਹਰ ਕਿਸੇ ਕੋਲ ਉਹਨਾਂ ਨੂੰ ਸ਼ਾਂਤ ਕਰਨ ਦਾ ਆਪਣਾ ਤਰੀਕਾ ਹੁੰਦਾ। ਹਿਚਕੀ ਉਦੋਂ ਹੁੰਦੀ ਆ ਜਦੋਂ ਡਾਇਆਫ੍ਰਾਮ ਅਚਾਨਕ ਸੁੰਗੜ ਜਾਂਦਾ, ਜਿਸ ਨਾਲ ਵੋਕਲ ਕੋਰਡ ਬੰਦ ਹੋ ਜਾਂਦੇ ਨੇ, ਜਿਸ ਨਾਲ ਅਲੱਗ ਤਰ੍ਹਾਂ ਦੀ ਹਿਚਕੀ ਦੀ ਆਵਾਜ਼ ਆਉਂਦੀ ਆ। ਆਮ ਟ੍ਰਿਗਰਾਂ ਦੇ ਵਿੱਚ ਇਹ ਸ਼ਾਮਲ ਆ ਤੇ ਬਹੁਤ ਜਲਦੀ ਖਾਣਾ ਜਾਂ ਪੀਣਾ, ਸੋਡਾ ਪੀਣਾ, ਬਹੁਤ ਗਰਮ ਭੋਜਨ ਜਾਂ ਸ਼ਰਾਬ, ਪੇਟ ਦੇ ਵਿੱਚ ਪਰ ਗੈਸ ਭਰ ਜਾਣਾ ਤੇ ਤਣਾਅ, ਚਿੰਤਾ, ਉਤੇਜਨਾ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਕੁਝ ਖਾ ਪੀਣਾ ਤੇ ਦਵਾਈਆਂ ਦੇ ਪ੍ਰਭਾਵ ਕਾਰਨ ਵੀ। ਤੇ ਸਿਹਤ ਮਾਰ ਸਿਹਤ ਮਾਹਿਰਾਂ ਦੇ ਅਨੁਸਾਰ ਜੇਕਰ ਹਿਚਕੀ ਲੰਮੇ ਸਮੇਂ ਤੱਕ ਰਹਿੰਦੀ ਆ ਤਾਂ ਇਹ ਰੋਜ਼ਾਨਾ ਜੀਵਨ ਤੇ ਸਿਹਤ ਦੋਵਾਂ ਨੂੰ ਪ੍ਰਭਾਵਿਤ ਕਰ ਸਕਦੀ ਆ। ਲਗਾਤਾਰ ਜੇਕਰ ਤੁਹਾਨੂੰ ਹਿਚਕੀ ਆਉਂਦੀ ਹੈ ਤਾਂ ਤੁਹਾਨੂੰ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ। ਕਿਹੜੇ-ਕਿਹੜੀਆਂ ਸਮੱਸਿਆਵਾਂ ਆ ਸਕਦੀਆਂ ਨੇ ਹਿਚਕੀ ਕਾਰਨ, ਤੁਹਾਨੂੰ ਦੱਸਦੇ ਹਾਂ। ਪਾਣੀ ਪੀਣ ਦੇ ਵਿੱਚ ਮੁਸ਼ਕਲ, ਭਾਰ ਘਟਾਉਣਾ ਜਾਂ ਡੀਹਾਈਡਰੇਸ਼ਨ ਦਾ ਕਾਰਨ ਜਿਹੜੀ ਉਹ ਬਣ ਸਕਦੀ ਆ। ਬੋਲਣ ਦੇ ਵਿੱਚ ਦਿੱਕਤ ਆਉਣਾ, ਨੀਂਦ ਦੇ ਵਿੱਚ ਵਿਘਨ, ਥਕਾਵਟ ਤੇ ਇਕਾਗਰਤਾ ਦੇ ਵਿੱਚ ਕਮੀ, ਖਾਣ ਪੀਣ ਦੇ ਵਿੱਚ ਦਿੱਕਤ ਤੇ ਕਮਜ਼ੋਰੀ ਆਉਣਾ, ਮਾਨਸਿਕ ਤਣਾਅ, ਚਿੰਤਾ ਜਾਂ ਉਦਾਸੀ, ਬਾਰ-ਬਾਰ ਆਉਣ ਵਾਲੇ ਹਿਚਕੀ ਕਿਵੇਂ। ਹਾਂਜੀ, ਤੁਸੀਂ ਹਿਚਕੀ ਨੂੰ ਕਿਵੇਂ ਰੋਕ ਸਕਦੇ ਹੋ, ਤੁਹਾਨੂੰ ਮਾਹਿਰਾਂ ਦੇ ਮੁਤਾਬਕ ਕੁਝ ਤਰੀਕੇ ਦੱਸਦੇ ਹਾਂ। ਮਾਹਿਰਾਂ ਦਾ ਕਹਿਣਾ ਕਿ ਜੇਕਰ ਤੁਹਾਨੂੰ ਬਾਰ-ਬਾਰ ਹਿਚਕੀ ਆਉਂਦੀ ਆ ਤਾਂ ਥੋੜਾ-ਥੋੜਾ ਕਰਕੇ ਠੰਡਾ ਪਾਣੀ ਪੀਓ ਤੇ ਠੰਡੇ ਪਾਣੀ ਦੇ ਗਰਾਰੇ ਕਰੋ ਤੇ ਉਸ ਤੋਂ ਬਾਅਦ ਜਿਹੜਾ ਨਿਗਲਦੇ ਸਮੇਂ ਆਪਣੇ ਨੱਕ ਨੂੰ ਫੜ ਕੇ ਆਪਣੇ ਡਾਇਆਫ੍ਰਾਮ ਤੇ ਜਾਂ ਆਪਣੀ ਜੀਭ ਤੇ ਥੋੜਾ ਜਿਹਾ ਮਿੱਠਾ ਜਾਂ ਖੱਟਾ, ਇੱਕ ਚੁਟਕੀ ਖੰਡ, ਨਿੰਬੂ, ਥੋੜਾ ਜਿਹਾ ਸਿਰਕਾ। ਜ਼ਿਆਦਾਤਰ ਹਿਚਕੀ ਆਪਣੇ ਆਪ ਜਿਹੜੀ ਉਹ ਬੰਦ ਵੀ ਹੋ ਜਾਂਦੀ ਹੈ, ਪਰ ਅੜਤਾਲੀ ਘੰਟਿਆਂ ਤੋਂ ਬਾਅਦ ਸਮੇਂ ਤੱਕ ਚੱਲਣ ਵਾਲੀ ਹਿਚਕੀ ਨੂੰ ਪੁਰਾਣੀ ਮੰਨਿਆ ਜਾਂਦਾ। ਅਜਿਹੇ ਮਾਮਲਿਆਂ ਦੇ ਵਿੱਚ ਇਹ ਕਿਸੇ ਅੰਤਰੀਵ ਡਾਕਟਰੀ ਸਥਿਤੀ ਦਾ ਸੰਕੇਤ ਹੋ ਸਕਦਾ। ਜੇਕਰ ਤੁਹਾਨੂੰ ਹਿਚਕੀ ਦੀ ਬਹੁਤ ਜ਼ਿਆਦਾ ਸਮੱਸਿਆ ਖਾਣਾ ਖਾਣ ਸਮੇਂ ਆਉਂਦੀ ਜਾਂ ਖਾਣਾ ਖਾਣ ਤੋਂ ਬਾਅਦ ਆਉਂਦੀ ਆ ਜਾਂ ਹਰ ਰੋਜ਼ ਆਉਂਦੀ ਆ, ਤਾਂ ਇੱਕ ਵਾਰ ਆਪਣੇ ਡਾਕਟਰ ਦੀ ਸਲਾਹ ਜ਼ਰੂਰ ਲਵੋ।